ਅੱਜ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਜਾ ਰਹੇ ਹਾਂ Ac check ਕਰਨ। ਸੁਲਤਾਨਪੁਰ ਲੋਦੀ ਦੇ ਕੋਲ ਪੈਂਦਾ ਪਿੰਡ ਹਾਜੀਪੁਰ।
ਮੈਂ ਇੰਦਰਜੀਤ ਸਿੰਘ, ਪਿੰਡ ਹਾਜੀਪੁਰ, ਤਹਿਸੀਲ ਸੁਲਤਾਨਪੁਰ ਲੋਦੀ, ਜਿਲ੍ਹਾ ਕਪੂਰਥਲਾ ਜੀ। ਮੈਂ ਜੋ ਇਹ ਹਿਟਾਚੀ ਦਾ ਏਸੀ ਆ ਜੀ, ਇਹਨੂੰ ਹਨਾ ਘੱਟੋ ਘੱਟ ਪੰਜ ਸਰਵਿਸਾਂ ਕਰਾ ਚੁੱਕਾ ਇਸ ਸੀਜ਼ਨ ਦੇ ਵਿੱਚ ਜੀ। ਫਿਰ ਆਣ ਕੇ ਪਾਣੀ ਮਾਰਦੇ ਆ, ਚੱਲ ਜਾਂਦੇ, ਆਣ ਕੇ ਪਾਣੀ ਮਾਰਦੇ ਚੱਲ ਜਾਂਦੇ, ਕੋਈ ਫਾਇਦਾ ਨਹੀਂ ਹੋਇਆ। ਫਿਰ ਮੈਂ ਭਾਜੀ ਦਾ ਫੇਸਬੁੱਕ ਤੋਂ ਨੰਬਰ ਲਿਆ, ਲੈ ਕੇ ਇਹਨਾਂ ਨਾਲ ਕੰਟੈਕਟ ਕੀਤਾ।
ਇਹ ਵਾਲਾ ਪੁਲ ਹੈ ਜਿਹੜਾ ਦੁਆਬੇ ਤੇ ਮਾਲਵੇ ਨੂੰ ਆਪ ਦੇ ਵਿੱਚ ਜੋੜਦਾ, ਇੱਧਰ ਕਪੂਰਥਲਾ ਤੇ ਇੱਧਰ ਜਿਹੜਾ ਫਿਰੋਜ਼ਪੁਰ ਦੀ ਹੱਦ ਪੈਂਦੀ ਹੈ। ਦੇਖਦੇ ਹਾਂ ਜਾ ਕੇ ਏਸੀ ਦੇ ਵਿੱਚ ਕੀ ਫਾਲਟ ਹੈ ਤੇ ਬਣੇ ਰਿਹਾ ਜੀ ਆਪਣੀ ਇੱਕ ਵੀਡੀਓ ਦੇ ਨਾਲ, ਇਸੇ ਵੀਡੀਓ ਦੇ ਨਾਲ। ਤੇ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਸਲਾਹ ਦੇਣੀ ਚਾਹੁੰਦੇ ਆ ਕਿ ਵੀ ਜਿਹੜੇ ਵੀਰਾਂ ਦੇ ਏਸੀ ਲੱਗੇ ਹੋਏ ਨੇ, ਹੁਣ ਏਸੀ ਜਿਹੜੇ ਆ ਲੱਗੇ ਹੋਏ, ਉਹਨਾਂ ਏਸੀਆਂ ਨੂੰ ਹੁਣ ਸਰਵਿਸ ਕਰਵਾਉਣ ਦਾ ਤੁਹਾਡਾ ਜ਼ਿਆਦਾ ਬੈਨੀਫਿਟ ਹੈ। ਇਹਦੇ ਵਿੱਚ ਕੀ ਹੈਗਾ ਵੀ ਜਿਹੜੀ ਤੁਹਾਡੇ ਏਸੀਆਂ ਦੀ ਡਸਟ, ਜੇ ਤੁਸੀਂ ਏਸੀ ਬੰਦ ਕਰਨੇ ਆ, ਉਹ ਡਸਟ ਏਸੀ ਦੇ ਵਿੱਚ ਪਈ ਰਹਿਣੀ ਆ, ਛੇ ਮਹੀਨੇ ਏਸੀ ਤੁਹਾਡਾ ਬਲੌਕ ਰਹਿਣਾ। ਜੇਕਰ ਹੁਣ ਸਰਵਿਸ ਕਰਵਾਓਗੇ ਤੇ ਉਹਦਾ ਜ਼ਿਆਦਾ ਬੈਨੀਫਿਟ ਹੋਏਗਾ, ਮਕੈਨਿਕਾਂ ਕੋਲ ਵੀ ਵੇਲ ਹੁੰਦਾ ਤੇ ਏਸੀ ਦੀ ਲਾਈਫ ਵੀ ਵਧੀਆ ਰਹਿੰਦੀ ਹੈ। ਇਹ ਆਪਣਾ ਸਾਰਾ ਸਮਾਨ ਹੈ ਜਿਹੜਾ ਆਪਾਂ ਨਾਲ ਲੈ ਕੇ ਜਾ ਰਹੇ ਹਾਂ। ਇੱਧਰ ਵਾਸ਼ਰ ਪੰਪ ਵਾਲਾ ਬੈਗ, ਵੈਕਿਊਮ ਪੰਪ ਤੇ ਟੂਲ ਕਿੱਟ, ਇੱਧਰ ਸਿਲੰਡਰ ਹੈ। ਜਿਹੜੀ ਵੀ ਗੈਸ ਹੋਏਗੀ ਉਹ ਗੈਸ ਦੀ ਜੇ ਆਪਾਂ ਨੂੰ ਕੋਈ ਪ੍ਰੋਬਲਮ ਲੱਗੇ ਤੇ ਗੈਸ ਵੀ ਫਿਲ ਕਰ ਦਾਂਗੇ। ਤੇ ਵੇਖੋ ਦਰਿਆ ਜਿਹੜਾ ਪਾਣੀ ਦੇ ਨਾਲ ਠਾਠਾ ਮਾਰਦਾ ਪਿਆ ਤੇ ਇਧਰਲੇ ਬੰਨੇ ਰੇਲਵੇ ਪੁਲ ਬਣਿਆ। ਮਿਲਦੇ ਆ ਤੁਹਾਨੂੰ ਅਗਲੀਆਂ ਰਾਵਾਂ ਤੇ। ਗਰਦਨ ਤੇ ਭੂੰਡ ਲੜ ਗਿਆ ਇਹ ਜਗ੍ਹਾ ਤੇ, ਤੇ ਸਾੜ ਬਹੁਤ ਜ਼ਿਆਦਾ ਪੈ ਰਿਹਾ, ਪਰ ਦੇਸੀ ਇਲਾਜ ਕਰਾਂਗੇ ਹੁਣ ਆਪਾਂ ਇਹਦਾ। ਇੱਕ ਵਾਰ ਇਹਦੇ ਤੇ ਪੈਟਰੋਲ ਲਾ ਲੈਣੇ ਤਾਂ ਜੋ ਸੂਜਨ ਨਾ ਪਵੇ। ਲਾ ਕੇ ਨਾ ਔਖਾ ਹੋ ਜਾਂਦਾ, ਇਦਾਂ ਦਿੱਕਤ ਆ ਜਾਂਦੀ। ਅਸੀਂ ਭਾਜੀ ਹਾਜੀਪੁਰ ਨੂੰ ਜਾਣਾ ਆਪਣਾ, ਹਾਜੀਪੁਰ ਨੂੰ ਕਿਹੜਾ ਰਸਤਾ?
ਬਸ ਸਿੱਧਾ ਚਲੇ ਜਾਓ, ਸਿੱਧੇ ਸਿੱਧਾ ਉੱਤਰ ਜਾ ਬੰਨ ਸਿੱਧਾ ਹੀ।
ਦਰਿਆ ਅੱਗੇ ਆ ਜਾਂਦਾ।
ਆਹੋ, ਆਵੇ ਆ ਗਿਆ ਵੇ ਦਰਿਆ ਸਿੱਧਾ ਹੀ।
ਇਹ ਬੰਨ ਉਤਰ ਜਾਣਾ ਅੱਗੇ।
ਆਹ ਬੰਨ ਸਿੱਧਾ।
ਇਸ ਜਗ੍ਹਾ ਤੇ ਆਣ ਕੇ ਨਾ ਤੇ ਰੂਹ ਨੂੰ ਨਾ ਸਕੂਨ ਜਿਹਾ ਬਹੁਤ ਜ਼ਿਆਦਾ ਮਿਲ ਰਿਹਾ ਹੈ, ਕਿਉਂਕਿ ਆਹ ਤੁਸੀਂ ਵੇਖੋ ਨਾ ਕਿੰਨਾ ਸੋਹਣਾ ਦ੍ਰਿਸ਼ ਨਜ਼ਰ ਆ ਰਿਹਾ ਹੈ। ਇੱਧਰਲੇ ਬੰਨੇ ਆਪਾਂ ਹਾਜੀਪੁਰ ਦੇ ਆਸ-ਪਾਸ ਹੀ ਪਹੁੰਚ ਚੁੱਕੇ ਹਾਂ, ਬਾਕੀ ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ ਵੀ ਕਿੰਨੀ ਕੁ ਦੂਰ ਹੋਏਗਾ। ਤੇ ਆਹ ਸਾਹਮਣੇ ਵੇਖੋ ਜਿਵੇਂ ਦਰਿਆ ਬਣਿਆ ਨਾ, ਜਿਵੇਂ ਆਪਾਂ ਪਹਾੜਾਂ ਦੀ ਸੈਰ ਕਰਨ ਜਾਂਦੇ ਆ ਤੇ ਉੱਥੇ ਨਦੀਆਂ ਵਗਦੀਆਂ ਨੇ। ਤੇ ਇਹ ਮੈਨੂੰ ਲੱਗਦਾ ਵੀ ਸ਼ਾਇਦ ਜਿਹੜੀ ਵੇਈ ਨਦੀ ਹੈ ਸੁਲਤਾਨਪੁਰ ਲੋਦੀ ਤੋਂ ਹੋ ਕੇ ਆਉਂਦੀ ਨਾ ਗੁਰਦੁਆਰਾ ਬੇਰ ਸਾਹਿਬ ਦੇ ਨਾਲ ਦੀ, ਉਹੀ ਲੱਗ ਰਹੀ ਆ। ਆਹ ਨਦੀ ਤੁਸੀਂ ਵੇਖੋ ਤੇ ਵਿਊ ਵੇਖੋ ਆਸ-ਪਾਸ ਕਿੰਨਾ ਜ਼ਿਆਦਾ ਘੈਂਟ ਨਜ਼ਰ ਆ ਰਿਹਾ। ਸਾਹਮਣੇ ਆ ਸਾਰਾ ਦਰਿਆ ਇਹ ਤੇ ਸਤਲੁਜ ਦਰਿਆ ਦੇ ਵਿੱਚ ਹੀ ਜਾ ਕੇ ਮਿਲ ਜਾਂਦੀ ਹੈ ਨਦੀ। ਪਰ ਇਹੀ ਆ ਇੱਥੇ ਇੰਦਰਜੀਤ ਦਾ ਘਰ ਕਿਹੜਾ ਹੈ?
ਭਾਜੀ ਅੱਗੇ ਲੋਕੀ ਉਹਨਾਂ ਦੇ ਆ ਗਏ, ਦੇਖਦੇ।
ਹਾਂ, ਆਪਾਂ ਪਹੁੰਚ ਚੁੱਕੇ ਹਾਂ ਬਾਈ ਜੀ ਹੋਣਾ ਦੇ ਘਰ Ac ਵਾਲੇ ਰੂਮ ਦੇ ਵਿੱਚ। Ac ਡੇਢ ਟਨ ਦਾ ਤੇ ਰੂਮ ਹੈਗਾ ਛੋਟਾ ਜਿਹਾ, ਤੇ ਇੱਥੇ ਤਾਂ ਕੂਲਿੰਗ ਦੇ ਫੱਟੇ ਚੁੱਕ ਦੇਣੇ ਚਾਹੀਦੇ ਆ, ਪਰ ਹਵਾ ਦਾ ਫਲੋ ਬਿਲਕੁਲ ਨਾ ਮਾਤਰ ਹੀ ਆ ਰਿਹਾ। ਤੇ ਫਿਲਟਰ ਆਪਾਂ ਚੱਕ ਕੇ ਦੇਖਦੇ ਹਾਂ ਤੇ ਜਾਲੀਆਂ ਦੇ ਹੇਠਲੇ ਬੰਨੇ ਵੀ ਕੋਇਲ ਦੇ ਵਿੱਚ ਇੰਨੀ ਕੋਈ ਜ਼ਿਆਦਾ ਡਸਟ ਨਜ਼ਰ ਨਹੀਂ ਆ ਰਹੀ। ਹੁਣ ਪਹੁੰਚ ਚੁੱਕੇ ਹਾਂ ਆਊਟਡੋਰ ਦੇ ਕੋਲ, ਤੇ ਆਊਟਡੋਰ ਵੀ ਬਹੁਤ ਹੀ ਖਤਰਨਾਕ ਜਗ੍ਹਾ ਦੇ ਉੱਪਰ ਲੱਗਾ ਆ। ਕਾਫੀ ਹਾਈਟ ਹੀਟ ਤਾਂ ਆ ਰਹੀ ਆ, ਪਰ ਅੰਦਰਲੇ ਬੰਨੇ ਕੂਲਿੰਗ ਨਹੀਂ ਹੋ ਰਹੀ। ਆਊਟਡੋਰ ਜਿਹੜਾ ਹੈ ਵਾਰ-ਵਾਰ ਕੁਝ ਟਾਈਮ ਬਾਅਦ ਕੱਟ ਕਰ ਰਿਹਾ ਹੈਗਾ। ਹੁਣ ਆਪਾਂ ਆਊਟਡੋਰ ਦੇ ਵਿੱਚ ਗੈਸ ਨੂੰ ਸਟੋਰ ਕਰਾਂਗੇ। ਆਹ ਤੁਸੀਂ ਪਾਈਪਾਂ ਵੇਖ ਸਕਦੇ ਜੇ Ac ਦੀ ਫੀਡਿੰਗ। ਚਲੋ ਆਪਾਂ ਮਾੜਾ ਤਾਂ ਨਹੀਂ ਕਿਸੇ ਨੂੰ ਕਹਿੰਦੇ ਹੈਗੇ, ਪਰ ਯਾਰ ਆਹ ਚੀਜ਼ ਦਾ ਤਾਂ ਆਲ੍ਹਣੇ ਬਣਾਉਣ ਵਾਲਾ ਤਾਂ ਕੰਮ ਗਲਤ ਹੈਗਾ। ਆਹ ਬਹੁਤ ਗਲਤ ਤਰੀਕੇ ਨਾਲ ਪਾਈਪਾਂ ਪਾਈਆਂ, ਇਹੀ ਫੋਲਡ ਕਰਕੇ ਪਿਛਲੇ ਬੰਨੇ ਕਰ ਦਿੰਦੇ ਤੇ ਕਿੰਨਾ ਸੋਹਣਾ ਕੰਮ ਲੱਗਣਾ ਸੀਗਾ। ਐਡਾ ਸੋਹਣਾ ਘਰ ਪਾਇਆ, ਇੰਨੇ ਵਧੀਆ Ac ਲਾਏ ਹੋਏ ਆ, ਪਰ ਇਹ ਕੰਮ ਗਲਤ ਹੈ। ਇੱਦਾਂ ਦਾ ਕੰਮ ਯਾਰ ਨਾ ਕਰਿਆ ਕਰੋ। ਇੰਡੋਰ ਤੇ ਆਊਟਡੋਰ ਵਾਲੇ ਯੂਨੀਅਨ ਆਪਾਂ ਖੋਲ ਦਿੱਤੇ ਆ, ਤੇ ਹੁਣ ਜਿਹੜਾ ਇੰਡੋਰ ਯੂਨਿਟ ਆਪਾਂ ਥੱਲੇ ਉਤਾਰਾਂਗੇ। ਇੱਕ ਆਪਣੀ ਚੌੜੀ ਟੇਪ ਲੈ ਆਵੇਂ। ਇੰਡੋਰ ਕੋਇਲ ਨੂੰ ਆਪਾਂ ਅਲੱਗ ਕਰ ਦਿੱਤਾ ਕੈਬਨਿਟ ਦੇ ਵਿੱਚੋਂ, ਤੇ ਕੋਇਲ ਦੇ ਵਿੱਚ ਵੇਖੋ ਵੀ ਜਿਹੜੀ ਡਸਟ ਹੈ ਨਾ, ਉਹ ਬਿਲਕੁਲ ਜੰਮ ਜੰਮ ਕੇ ਕੋਇਲ ਦੇ ਜਿਹੜੇ ਆ ਫਿੰਸ ਨੇ ਉਹ ਬਿਲਕੁਲ ਭਰ ਚੁੱਕੇ ਨੇ। ਇਸ ਕਰਕੇ ਇਹਨਾਂ ਦੀ ਪੂਰੀ ਪ੍ਰੋਪਰ ਹਵਾ ਨਹੀਂ ਸੀ ਆ ਰਹੀ। ਬਾਹਰਲੇ ਬੰਨੇ ਤਾਂ ਖੈਰ ਇੰਨਾ ਜ਼ਿਆਦਾ ਗੰਦ ਨਹੀਂ, ਅੰਦਰਲੇ ਬੰਨੇ ਜਿਹੜੀ ਨਾ ਗੰਦਗੀ ਬਹੁਤ ਜ਼ਿਆਦਾ ਫਸੀ ਹੋਈ ਹੈ। Ac ਦੇ ਆਪਾਂ ਸਾਰੇ ਪਾਰਟ ਇਕੱਲੇ ਇਕੱਲੇ ਕਰ ਦਿੱਤੇ, ਤੇ ਇੰਨੇ ਟਾਈਮ ਨੂੰ ਬਾਈ ਜੀ ਹੁਣੀ ਚਾਹ ਲੈ ਕੇ ਆਏ ਲੱਡੂਆਂ ਦੇ ਨਾਲ। ਚਾਹ ਪੀ ਕੇ ਤੇ ਆਪਾਂ Ac ਦੀ ਕਰ ਰਹੇ ਹਾਂ ਸਰਵਿਸ। ਕਈ ਲੋਕ ਨਾ ਆਪਣੀਆਂ ਵੀਡੀਓ ਵੇਖ ਵੇਖ ਕੇ ਨਾ ਤੇ ਮਾਨਸਿਕ ਰੋਗੀ ਵੀ ਹੋ ਚੁੱਕੇ ਨੇ। ਆਹ ਵੀਡੀਓ ਮੈਂ ਪਿੱਛੇ ਵੀਡੀਓ ਪਾਈ ਸੀ, ਤੇ ਆਹ ਤੁਸੀਂ ਵੇਖੋ ਵੀ ਆਹ ਬੰਦਾ ਨਾ ਵਿਹਲੀਆਂ ਚਵਲਾਂ ਜਹਾਨ ਦੀ ਚਵਲਾਂ ਆਪਾਂ ਨੂੰ ਇਹ ਕਮੈਂਟ ਕਰਦਾ ਪਿਆ। ਆਹ ਲਖਵਿੰਦਰ ਕੁਮਾਰ ਦੇ ਨਾਮ ਦੀ ਕੋਈ ਆਈਡੀ ਹੈ। ਬੰਦਾ ਪੁੱਛੇ ਵੀ ਜੇ ਤੇਰਾ ਕੋਈ ਘਰੇ ਕੋਈ ਰੌਲਾ ਹੈ ਜਾਂ ਕਿ ਤੇਰਾ ਕਿਸੇ ਨਾਲ ਧੀ ਪੁੱਤ ਨਾਲ ਰੌਲਾ ਹੈ, ਬਾਈ ਤੂੰ ਇੰਨਾ ਹੀ ਜ਼ਿਆਦਾ ਗਿਰ ਚੁੱਕਾ ਵੀ ਕਿਸੇ ਦੀ ਪੋਸਟ ਦੇ ਉੱਤੇ ਜਾ ਕੇ ਤੂੰ ਬਿਨਾਂ ਜਾਣੇ ਪਹਿਚਾਣੇ ਕਿਸੇ ਨੂੰ ਇੱਦਾਂ ਦੇ ਗਲਤ ਕਮੈਂਟ ਕਰਦਾ। ਇਹੋ ਜਿਹੇ ਲੋਕ ਜਿਹੜੇ ਨਾ ਸਮਾਜ ਵਾਸਤੇ ਕਿਤੇ ਨਾ ਕਿਤੇ ਧੱਬਾ ਹੁੰਦੇ ਨੇ। ਜੇ ਤੁਹਾਡੇ ਕੋਈ ਘਰੇ ਕੋਈ ਦਿੱਕਤ ਹੈ ਯਾਰ, ਤੁਸੀਂ ਦੂਜਿਆਂ ਦੀਆਂ ਵੀਡੀਓ 'ਤੇ ਜਾ ਕੇ ਇੱਦਾਂ ਦੇ ਗਲਤ ਕਮੈਂਟ ਕਰਦੇ ਹੋ। ਇਹਨਾਂ ਲੋਕਾਂ ਦੀ ਨਾ ਮਾਨਸਿਕਤਾ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਇਹਨਾਂ ਬਾਰੇ ਮੈਂ ਇਹਨਾਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ ਇੱਦਾਂ ਦੇ ਲੋਕਾਂ ਵਾਸਤੇ। ਸਿਆਣੇ ਕਹਿੰਦੇ ਕੁੱਤੇ ਭੌਂਕਣ ਵਾਲੇ ਭੌਂਕੀ ਜਾਂਦੇ ਤੇ ਹਾਥੀ ਆਪਦੀ ਚਾਲ ਚੱਲੀ ਜਾਂਦੇ ਆ। ਹੁਣ ਆਹ ਬਾਈ ਦਾ ਵੇਖ ਲਓ, ਇਹਨੇ ਕੀ ਕੁਛ ਕੰਮ ਕੀਤਾ, ਤੇ ਆਹ ਵੇਖੋ ਫੇਕ ਆਈਡੀ ਬਣਾ ਕੇ ਨਾ, ਤੇ ਬੰਦਿਆਂ ਦੀ ਇੰਨੀ ਵੀ ਔਕਾਤ ਨਹੀਂ ਹੁੰਦੀ ਕਿ ਜਿਹੜੀ ਤੁਸੀਂ ਆਪਦੀ ਆਈਡੀ ਬਣਾਉਂਦੇ ਹੋ ਨਾ ਉਹਨੂੰ ਜਨਤਕ ਕਰ ਲਓ। ਪ੍ਰਾਈਵੇਟ ਆਈਡੀਆਂ ਬਣਾ ਬਣਾ ਕੇ ਸਿਰਫ ਸਪੈਸ਼ਲ ਆਪਣੇ ਵਾਸਤੇ ਗਲਤ ਕਮੈਂਟ ਕਰਨ ਵਾਸਤੇ ਆਈਡੀਆਂ ਬਣਾਉਂਦੇ। ਚਲੋ ਕੋਈ ਗੱਲ ਨਹੀਂ ਬਾਈ ਜੀ, ਤੁਹਾਡੇ ਭੌਂਕਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਣ ਵਾਲਾ। ਬਾਕੀ ਆਪਾਂ ਨੂੰ ਪਿਆਰ ਕਰਨ ਵਾਲੇ ਵੀ ਬਹੁਤ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਹੜੇ ਆਪਣੀ ਵੀਡੀਓ ਦੇ ਚੰਗੇ ਕਮੈਂਟ ਕਰਦੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ। ਬਹੁਤ ਬਹੁਤ ਉਹਨਾਂ ਦਾ ਆਪਾਂ ਕਰਜ਼ਦਾਰ ਆ, ਹਮੇਸ਼ਾ ਉਹਨਾਂ ਨੂੰ ਸਿਜਦਾ ਕਰਦੇ ਆ। ਤੇ ਹੁਣ ਆਪਣਾ Ac ਦੀ ਸਰਵਿਸ ਕੰਪਲੀਟ ਹੋ ਚੁੱਕੀ ਆ, ਤੇ ਇਹ ਜਿਹੜੀ ਪਲੇਟ ਸਾਫ਼ ਕਰਕੇ ਤੇ ਇੰਡੋਰ ਯੂਨਿਟ ਨੂੰ ਉਸੇ ਜਗ੍ਹਾ ਤੇ ਆਪਾਂ ਫਿੱਟ ਕਰ ਰਹੇ ਹਾਂ।
ਇੰਡੋਰ ਯੂਨਿਟ ਦਾ ਕੰਮ ਕੰਪਲੀਟ ਤੇ ਹੁਣ ਵਾਰੀ ਆ ਗਈ ਆਊਟਡੋਰ। ਆਊਟਡੋਰ ਨਾ ਥੋੜ੍ਹੀ ਜਿਹੀ ਖਤਰਨਾਕ ਜਗ੍ਹਾ ਤੇ ਲੱਗਾ, ਬਾਲਕੋਨੀ ਵੀ ਥੋੜ੍ਹਾ ਜਿਹਾ ਘੱਟ ਹੀ ਗਏ ਵੇ, ਇੱਥੇ ਪੌੜੀ ਲਾ ਕੇ ਕੰਮ ਕਰਨਾ ਵੀ ਮੁਸ਼ਕਲ ਹੋ ਰਹੀ ਹੈ, ਪਰ ਕੰਮ ਤਾਂ ਕੰਮ ਹੈ, ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਬੱਦਲ ਬੜੇ ਘੈਂਟ, ਪਰ ਗਰਮੀ ਬੜੀ ਜ਼ਿਆਦਾ ਘੈਂਟ ਪਈ ਜਾਂਦੀ ਉੱਪਰ ਨੂੰ। ਨਟ ਜਿਹੜੇ ਨਾ ਬਿਲਕੁਲ ਆਪਾਂ ਕੱਸ ਦਿੱਤੇ ਆ, ਵਾਇਰ ਦਾ ਜੋੜ ਜੋੜ ਲਗਾ ਦਿੱਤਾ ਤੇ ਹੁਣ ਕਰ ਰਹੇ ਆ ਵੈਕਿਊਮ। ਤੇ ਰਿਸਕ ਵੀ ਵੇਖ ਲਓ, ਰਿਸਕ ਕਿੰਨਾ ਜ਼ਿਆਦਾ ਵੱਡਾ ਹੋ ਜਾਂਦਾ ਏਸੀ ਵਾਲਿਆਂ ਵਾਸਤੇ। ਥੱਲੇ ਡੂੰਘਾਈ ਕਾਫੀ ਜ਼ਿਆਦੀ ਆ ਤੇ ਪੌੜੀ ਉੱਚੀ ਲੱਗੀ ਆ ਤੇ ਬਾਲਕੋਨੀ ਦੇ ਦੁਆਲੇ ਨਾ ਖੜਨ ਨੂੰ ਵੀ ਕੋਈ ਖਾਸ ਜਗ੍ਹਾ ਨਹੀਂ ਗੀ। ਗਰਮੀ ਨਾਲ ਨਾ ਬੁਰਾ ਹਾਲ ਹੁੰਦਾ ਪਿਆ, ਪਸੀਨੇ ਪਸੀਨੇ ਹੋਇਆ ਫਿਰਦਾ ਕੰਮ, ਪਰ ਕੰਮ ਹੈ, ਕਰਨਾ ਤਾਂ ਪੈਣਾ ਹੀ ਹੈ। ਜੇ ਗਰਮੀ, ਬਾਕੀ ਏਸੀ ਵਾਲਿਆਂ ਨੂੰ ਤਾਂ ਗਰਮੀ ਜਿਹੜੀ ਨਾ ਉਹ ਲੱਗਦੀ ਨਹੀਂ ਗੀ, ਢੀਠ ਹੋ ਚੁੱਕੇ ਆ। ਬਾਈਆਂ ਨੇ ਇੱਕ ਵੀ ਪੇਜ ਨਹੀਂ ਜੇ ਛੱਡਿਆ, ਚਾਰ ਪੰਜ ਕਹਿੰਦੇ ਸਰਵਿਸਾਂ ਕਰ ਗਏ ਤੇ ਪਰ ਪੇਜ ਵੀ ਨਾ ਲੱਗੇ ਵੀ ਲਾ ਕੇ ਲੈ ਗਏ, ਆਪਦੇ ਕੋਲੋਂ ਤਾਂ ਕੀ ਲਾਉਣਾ ਸੀ। ਗੈਸ ਆਪਾਂ ਅਨਲੌਕ ਕਰ ਦਿੱਤੀ ਹੈ ਤੇ ਨਟ ਵੀ ਕੱਸਤੇ ਆ, ਇਹਨਾਂ ਦੀ ਲੀਕੇਜ ਚੈੱਕ ਕਰ ਲਈ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ। ਇਹ ਟੇਪ ਰਹਿ ਗਈ ਆ, ਪਹਿਲਾਂ ਇਹਦੀ ਸਰਵਿਸ ਕਰ ਲੈਂਦੇ ਆ, ਉਸ ਤੋਂ ਬਾਅਦ ਦੇ ਵਿੱਚ ਇਹਦੇ ਤੇ ਟੇਪ ਕਰਾਂਗੇ। ਸਰਵਿਸ ਵਾਲਾ ਸਮਾਨ ਆਪਣਾ ਰੈਡੀ ਆ ਤੇ ਹੁਣ ਇੱਕ ਵਾਰੀ ਇਹਦੀ ਸਰਵਿਸ ਕਰਦੇ ਆ ਤੇ ਕਨੈਕਸ਼ਨ ਅਜੇ ਨਹੀਂ ਕਰਾਂਗੇ, ਕਨੈਕਸ਼ਨ ਬਾਅਦ ਚ ਕਰਾਂਗੇ। ਕਈ ਵਾਰੀ ਐਮ ਸੀ ਬੀ ਜਿਹੜਾ ਸਿੰਗਲ ਲੱਗਾ ਹੁੰਦਾ ਉਹ ਨੁਕਸਾਨ ਕਰ ਦਿੰਦਾ ਲਾਈਟ ਨਾਲ। ਉਹ ਆਪਾਂ ਕਰ ਰਹੇ ਹੈਗੇ ਆ। ਇਧਰਲੇ ਬੰਨੇ ਇਨਸੂਲੇਸ਼ਨ ਆਪਣੇ ਕੋਲ ਹੈਗੀ ਨਹੀਂ ਸੀ, ਪਰ ਫਿਰ ਵੀ ਚਲੋ ਵੈਸੇ ਛੱਡਣ ਨੂੰ ਤਾਂ ਚੰਗਾ ਵੀ ਕੱਪੜਾ ਵੀ ਆਪਾਂ ਥੋੜ੍ਹਾ ਜਿਹਾ ਲੇਟ ਦਿੱਤਾ ਤੇ ਜਿਹੜਾ ਪਾਣੀ ਟਪਕਦਾ ਸੀ ਉਹ ਪਾਣੀ ਨਾ ਟਪਕੇਗਾ। ਤੇ ਉੱਪਰਲੇ ਬੰਨੇ ਆਪਾਂ ਕਾਟਨ ਟੇਪ ਕਰ ਦਿੰਦੇ ਹਾਂ, ਕੰਮ ਥੋੜ੍ਹਾ ਜਿਹਾ ਨਾ ਸਾਫ਼ ਸੁਥਰਾ ਲੱਗਣ ਲੱਗ ਪਊਗਾ। ਤੇ ਜਿਹੜਾ ਹੋਲ ਵੀ ਇਹਨੂੰ ਵੀ ਬੰਦ ਕਰ ਦਾਂਗੇ ਵਿੱਚ ਕੱਪੜਾ ਦੇ ਕੇ। ਕਨੈਕਸ਼ਨ ਆਪਾਂ ਕਰ ਦਿੱਤੇ, ਸਟੈਪਲਾਈਜ਼ਰ ਦੇ ਵਿੱਚ ਤਾਰਾਂ ਲਗਾ ਦਿੱਤੀਆਂ, ਕਾਟਨ ਟੇਪ ਵੀ ਕਰ ਦਿੱਤੀ ਆ। ਹੋਲ ਥੋੜ੍ਹਾ ਜਿਹਾ ਨੰਗਾ ਸੀਗਾ, ਵਿੱਚ ਕੁਛ ਵੀ ਸੀਮੈਂਟ ਵਗੈਰਾ ਨਹੀਂ ਲੱਗਿਆ ਆ, ਪਰ ਆਪਾਂ ਕੱਪੜਾ ਦੇ ਦਾਂਗੇ ਛਿਪਕਲੀਆਂ ਵਗੈਰਾ ਵਿੱਚ ਨਾ ਆਉਣ। ਤੇ ਇੱਧਰਲੇ ਬੰਨੇ ਜਿਹੜੇ ਉਹ ਸਕਰੂ ਉਹ ਵੀ ਆਪਾਂ ਆਪਣੇ ਕੋਲੋਂ ਚਿੱਟੇ ਚਿੱਟੇ ਗੋਰੇ ਗੋਰੇ ਨਵੇਂ ਲਾ ਦਿੱਤੇ ਆ।
A to Z ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਰੂਮ ਦੇ ਵਿੱਚ ਤੇ ਏਸੀ ਨੂੰ ਕਰ ਦਿੱਤਾ ਔਨ। ਤੇ ਹੁਣ ਉਹੀ ਏਸੀ ਤੁਹਾਨੂੰ ਦਿਖਾਉਣੇ ਆ ਇਹਦੀ ਕੂਲਿੰਗ, ਹਵਾ ਦਾ ਫਲੋ ਜਿਹੜਾ ਨਾ ਬਿਲਕੁਲ ਓਕੇ ਹੋ ਚੁੱਕਾ ਤੇ ਪੱਖਾ ਬੰਦ ਏ। ਤੇ ਆਹ ਸਾਹਮਣੇ ਰੂਮ ਦੇ ਵਿੱਚ ਨਾ ਵਾਲਪੇਪਰ ਲੱਗਾ ਆ ਤੇ ਵਾਲਪੇਪਰ ਤੁਹਾਨੂੰ ਵੀ ਪਤਾ ਹਾਰਡ ਹੁੰਦਾ ਤੇ ਉਹ ਵੀ ਹਿੱਲ ਰਿਹਾ। ਆ ਕੱਪੜੇ ਹੈਂਗਰ ਦੇ ਨਾਲ ਟੰਗੇ ਹੋਏ ਆ, ਇਹ ਵੀ ਹਿੱਲਦੇ ਪਏ ਆ। ਹਵਾ ਦਾ ਫਲੋ ਬਿਲਕੁਲ ਓਕੇ ਆ, ਕਿਸੇ ਤਰ੍ਹਾਂ ਦੀ ਕੋਈ ਵੀ ਏਸੀ 'ਚ ਪ੍ਰੋਬਲਮ ਨਹੀਂ।
ਆਪਾਂ ਪਹੁੰਚੇ ਹਾਂ ਹਾਜੀਪੁਰ, ਜਿਹੜਾ ਕਿ ਸੁਲਤਾਨਪੁਰ ਏਰੀਏ ਦੇ ਵਿੱਚ ਪੈਂਦਾ ਹੈਗਾ ਪਿੰਡ, ਤੇ ਇੱਥੇ ਭਾਜੀ ਹੋਰਾਂ ਦਾ ਏਸੀ ਖਰਾਬ ਸੀਗਾ, ਏਸੀ ਆਪਾਂ ਠੀਕ ਕਰਤਾ ਤੇ ਭਾਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਭਾਜੀ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਇੰਦਰਜੀਤ ਸਿੰਘ, ਪਿੰਡ ਹਾਜੀਪੁਰ, ਤਹਿਸੀਲ ਸੁਲਤਾਨਪੁਰ ਲੋਦੀ, ਜਿਲ੍ਹਾ ਕਪੂਰਥਲਾ ਜੀ।
ਮੈਂ ਜੋ ਇਹ ਹਿਟਾਚੀ ਦਾ ਏਸੀ ਆ ਜੀ, ਇਹਨੂੰ ਹਨਾ ਘੱਟੋ ਘੱਟ ਪੰਜ ਸਰਵਿਸਾਂ ਕਰਾ ਚੁੱਕਾ ਇਸ ਸੀਜ਼ਨ ਦੇ ਵਿੱਚ ਜੀ। ਕਿ ਆਣ ਕੇ ਪਾਣੀ ਮਾਰਦੇ ਆ, ਚੱਲ ਜਾਂਦੇ, ਆਣ ਕੇ ਪਾਣੀ ਮਾਰਦੇ ਚੱਲ ਜਾਂਦੇ, ਕੋਈ ਫਾਇਦਾ ਨਹੀਂ ਹੋਇਆ। ਫਿਰ ਮੈਂ ਭਾਜੀ ਦਾ ਫੇਸਬੁੱਕ ਤੋਂ ਨੰਬਰ ਲਿਆ, ਲੈ ਕੇ ਇਹਨਾਂ ਨਾਲ ਕੰਟੈਕਟ ਕੀਤਾ। ਇਹਨਾਂ ਨੂੰ ਅੱਜ ਹੀ ਸਵੇਰੇ ਕਾਲ ਕੀਤੀ, ਇਹ ਕਹਿੰਦੇ ਜੀ ਦੱਸੋ ਅਸੀਂ ਆਈਏ, ਅਸੀਂ ਕਿਹਾ ਆ ਜਾਓ ਜੀ। ਇਹਨਾਂ ਨੇ ਹੁਣ ਕਾਲ ਕੀਤਾ ਵਾ, ਬਹੁਤ ਵਧੀਆ ਕੂਲਿੰਗ ਆ ਜੀ, ਬਹੁਤ ਵਧੀਆ, ਬਹੁਤ ਵਧੀਆ। ਇਹਨਾਂ ਦੀ ਸਰਵਿਸ ਤੋਂ ਮੈਂ ਸੰਤੁਸ਼ਟ ਹਾਂ ਬਹੁਤ।
ਤੇ ਏਸੀ ਨੂੰ ਪ੍ਰੋਬਲਮ ਕੀ ਆਉਂਦੀ ਸੀਗੀ?
ਹਾਂਜੀ। ਪ੍ਰੋਬਲਮ ਆਉਂਦੀ ਸੀ, ਚੱਲਦਾ ਹੀ ਬੰਦ ਹੋ ਜਾਂਦਾ ਸੀ, ਟ੍ਰਿਪਿੰਗ ਕਰਦਾ ਸੀਗਾ ਜੀ। ਪੰਜ ਸੱਤ ਆਟੋ ਬਾਰ ਆਟੋ ਬਾਰ ਹੋ ਜਾਂਦਾ ਸੀ, ਪੰਜ ਸੱਤ ਮਿੰਟ ਚੱਲਦਾ ਸੀ, ਬੰਦ ਹੋ ਜਾਂਦਾ ਸੀ, ਕੂਲਿੰਗ ਨਹੀਂ ਕਰਦਾ, ਬਲੋਰ ਹਵਾ ਨਹੀਂ ਦਿੰਦਾ ਉੱਕੇ ਅੰਦਰ ਜੀ।
ਆਊਟਡੋਰ ਬੰਦ ਹੋ ਜਾਂਦਾ ਹੈ।
ਮਾੜੀ ਨਾ ਮਾਤਰ ਚੱਲਦਾ ਹੀ ਸੀ, ਹਵਾ ਨਹੀਂ ਆਉਂਦੀ ਉਹਦੇ ਉੱਤੇ।
ਤੇ ਜਿਹੜੇ ਆਉਂਦੇ ਸੀ ਆਣ ਕੇ ਉਹ ਕੀ ਕਰਕੇ ਸਰਵਿਸ?
ਉਹ ਆਣ ਕੇ ਬਾਅਦ ਸਰਵਿਸ ਕਰਦੇ, ਇੱਧਰ ਪਾਣੀ ਮਾਰਦੇ ਥੋੜਾ ਥੋੜਾ, ਅੰਦਰ ਮਾਰਦੇ ਸੀਗੇ, ਚਲ ਜਾਂਦੇ ਸੀ, ਆਪਦਾ ਫੀਸ ਪੱਤੀ ਲੈਂਦੇ ਸੀ, ਚਲ ਜਾਂਦੇ ਸੀ, ਠੀਕ ਠਾਕ ਆ। ਮੈਂ ਫੇਰ ਕਾਲਾਂ ਕਰੀ ਜਾਂਦਾ, ਕਾਲ ਨਹੀਂ ਚੱਕਦੇ ਗਾੜੀਆਂ ਕੋਈ ਵੀ ਜੀ।
ਅੱਛਾ ਜੀ, ਹੁਣ ਕਿਵੇਂ ਠੀਕ ਓਕੇ ਰਿਪੋਰਟ?
ਹਾਂਜੀ, ਹੁਣ ਬਿਲਕੁਲ ਸੰਤੁਸ਼ਟ ਆ ਜੀ ਇਸ ਸਰਵਿਸ ਤੋਂ, ਬਿਲਕੁਲ ਬਹੁਤ ਵਧੀਆ ਜੀ।
ਚਲੋ ਠੀਕ ਹੈ ਭਾਜੀ, ਧੰਨਵਾਦ ਜੀ।
ਓਕੇ, thank you ਜੀ, thank you.
ਓਕੇ।